ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਦੁਪਹਿਰ ਵੇਲੇ ਪੜ੍ਹੀ ਗਈ ਜਪਜੀ ਸਾਹਿਬ ਦੀ ਇਹ ਇੱਕ ਪੌੜੀ ਤੁਹਾਡੀ ਕਿਸਮਤ ਨੂੰ ਚਮਕਾ ਦੇਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸਾਧ ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ ਜੀ ਕਿ ਜੇਕਰ ਵੀਡੀਓ ਨੂੰ ਸੁਣਨਾ ਸ਼ੁਰੂ ਕਰ ਦਿੱਤਾ ਤਾਂ ਕਿਰਪਾ ਕਰਕੇ ਇਸ ਨੂੰ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਇਹਦੀ ਜਾਣਕਾਰੀ ਆਪ ਜੀ ਦੇ ਬੜੀ ਕੰਮ ਆਵੇਗੀ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਗੱਲ ਕਰਨੀ ਹੈ ਕਿ ਜਿਨ੍ਹਾਂ ਭੈਣ ਭਰਾਵਾਂ ਦੇ ਕੋਲ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਉੱਠ ਕੇ ਭਜਨ ਬੰਦਗੀ ਨਹੀਂ ਕੀਤੀ ਜਾਂਦੀ, ਉਹ ਦੁਪਹਿਰ ਵੇਲੇ ਸਿਰਫ ਇਸ ਸ਼ਬਦ ਦਾ ਜਾਪ ਕਰ ਲੈਣ, ਇਸ ਪੌੜੀ ਦਾ ਜਾਪ ਕਰ ਲੈਣ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬੜੀ ਕਿਰਪਾ ਹੋਵੇਗੀ। ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਬੇਅੰਤ ਖੁਸ਼ੀਆਂ ਤੇ ਬਰਕਤਾਂ ਤੁਹਾਡੀ ਝੋਲੀ ਵਿੱਚ ਆ ਪੈਣਗੀਆਂ। ਇਹਦੇ ਲਈ ਤੁਹਾਨੂੰ ਇੰਤਜ਼ਾਰ ਵੀ ਨਹੀਂ ਕਰਨਾ ਪੈਣਾ। ਇਹ ਨਹੀਂ ਹੈ ਕਿ ਅੱਜ ਜਪ ਕਰ ਰਹੇ ਹਾਂ ਤਾਂ ਫਲ ਸਾਨੂੰ ਬਹੁਤ ਦੇਰ ਬਾਅਦ ਮਿਲੇਗਾ। ਨਾ ਸਾਧ ਸੰਗਤ ਜੀ, ਅੱਜ ਦੇ ਜਪੇ ਹੋਏ ਦਾ ਫਲ ਤੁਸੀਂ ਆਪਣੇ ਅੱਖੀਂ ਵੇਖੋਗੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਬੜੀ ਕਿਰਪਾ ਕਰਦੇ ਨੇ। ਤੇ ਫਿਰ ਇਹ ਕਿਹੜਾ ਸ਼ਬਦ ਹੈ ਜਾਂ ਕਿਸ ਪੌੜੀ ਦਾ ਜਾਪ ਹੈ, ਕਿੰਨਾ ਕੁ ਕਰਨਾ ਹੈ ਤੇ ਕਿਸ ਤਰੀਕੇ ਨਾਲ ਕਰਨਾ ਹੈ, ਇਹ ਸਾਰੀ ਗੱਲਬਾਤ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਕਰਨ ਵਾਲੇ ਹਾਂ। ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਕਿ ਸੰਗਤ ਜੀ, ਵੈਸੇ ਤਾਂ ਸਾਨੂੰ ਦਸਾਂ ਹੀ ਗੁਰੂ ਸਾਹਿਬਾਨਾਂ ਨੇ ਅੰਮ੍ਰਿਤ ਵੇਲੇ ਉੱਠਣ ਦਾ ਹੁਕਮ ਕੀਤਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ ਕਲਗੀਧਰ ਪਾਤਸ਼ਾਹ ਜੀ ਤੱਕ ਸਿੱਖ ਨੂੰ ਹੁਕਮ ਹੈ ਕਿ ਭਾਈ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਵਾਹਿਗੁਰੂ ਅਕਾਲ ਪੁਰਖ ਜੀ ਦੀ ਯਾਦ ਵਿੱਚ ਬੈਠੋ, ਭਜਨ ਬੰਦਗੀ ਕਰੋ, ਗੁਰੂ ਘਰੇ ਜਾਓ ਤੇ ਸੇਵਾ ਕਰੋ, ਸਿਮਰਨ ਕਰੋ। ਕਮਾਈ ਵਾਲੇ ਸੰਤ ਮਹਾਂਪੁਰਖ ਜੀ ਵੀ ਸਾਨੂੰ ਇਹ ਗੱਲ ਵਾਰ-ਵਾਰ ਸਮਝਾਉਂਦੇ ਆ ਕਿ ਜੋ ਮਨੁੱਖ ਅੰਮ੍ਰਿਤ ਵੇਲੇ ਉੱਠਦੇ ਆ, ਉੱਠ ਕੇ ਭਜਨ ਬੰਦਗੀ ਕਰਦੇ ਆ, ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਬੜੇ ਪਿਆਰੇ ਹੁੰਦੇ ਆ। ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਗੋਦੀ ਦੇ ਲਾਲ ਬਣ ਜਾਂਦੇ ਆ। ਤੇ ਗੋਦੀ ਦੇ ਲਾਲ ਆਪਾਂ ਸਭ ਜਾਣਦੇ ਹਾਂ ਕਿ ਮਾਂ ਪਿਓ ਨੂੰ ਕਿੰਨੇ ਪਿਆਰੇ ਹੁੰਦੇ ਆ। ਜੇਕਰ ਅਸੀਂ ਦੁਨਿਆਵੀ ਮਾਂ-ਬਾਪ ਦੀ ਗੱਲ ਕਰੀਏ, ਜਿਹੜਾ ਬੱਚਾ ਛੋਟਾ ਹੁੰਦਾ ਹੈ ਗੋਦੀ ਦਾ ਲਾਲ ਹੁੰਦਾ ਹੈ, ਉਹਦਾ ਫਿਕਰ ਮਾਂ-ਪਿਓ ਨੂੰ ਬਾਕੀ ਬੱਚਿਆਂ ਨਾਲੋਂ ਜ਼ਿਆਦਾ ਹੋ ਜਾਂਦਾ ਹੈ, ਕਿਉਂਕਿ ਉਹ ਇਹ ਗੱਲ ਸਮਝਦੇ ਆ ਕਿ ਸਾਡਾ ਇਹ ਬੱਚਾ ਸਾਡੇ 'ਤੇ ਡਿਪੈਂਡ ਹੈ, ਕਿਉਂਕਿ ਉਹਨੂੰ ਪਤਾ ਹੈ ਕਿ ਆਪਣੇ ਕੰਮ ਉਹ ਆਪ ਨਹੀਂ ਕਰ ਸਕਦਾ।
ਇਸ ਕਰਕੇ ਮਾਂ ਤਾਂ ਉਸ ਬੱਚੇ ਨੂੰ ਜਗਾ ਜਗਾ ਕੇ ਦੁੱਧ ਵੀ ਪਿਲਾਉਂਦੀ ਹੈ ਕਿ ਕਿਤੇ ਮੇਰੇ ਬੱਚਾ ਭੁੱਖਾ ਨਾ ਹੋ ਜਾਵੇ, ਭੁੱਖਾ ਨਾ ਰਹਿ ਜਾਵੇ। ਉਹਦਾ ਧਿਆਨ ਆਪਣੇ ਬੱਚੇ ਵਿੱਚ ਹੀ ਰਹਿੰਦਾ ਹੈ ਜੋ ਉਹਦਾ ਗੋਦੀ ਦਾ ਲਾਲ ਹੈ। ਉਸੇ ਹੀ ਤਰ੍ਹਾਂ ਸਾਡੇ ਪਰਮ ਪਿਤਾ ਪਰਮਾਤਮਾ ਜੀ ਮਹਾਂਪੁਰਖ ਜੀ ਆਖਦੇ ਹਨ ਕਿ ਜੋ ਅੰਮ੍ਰਿਤ ਵੇਲੇ ਉੱਠਦੇ ਆ, ਉੱਠ ਕੇ ਨਾਮ ਜਪਦੇ ਆ, ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਗੋਦੀ ਦੇ ਲਾਲ ਬਣ ਜਾਂਦੇ ਹਨ। ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਵੀ ਉਹ ਬੜੇ ਪਿਆਰੇ ਲੱਗਦੇ ਹਨ ਤੇ ਉਹਨਾਂ ਦੀ ਫਿਕਰ ਵੀ ਉਹਨਾਂ ਨੂੰ ਲੱਗੀ ਰਹਿੰਦੀ ਹੈ। ਫਿਕਰ ਤਾਂ ਹਰ ਇੱਕ ਬੱਚੇ ਦੀ ਹੈ, ਪਰ ਗੋਦੀ ਦੇ ਲਾਲ ਦਾ ਫਿਕਰ ਉਹ ਜ਼ਿਆਦਾ ਕਰਦੇ ਹਨ, ਉਹਦਾ ਧਿਆਨ ਵੀ ਫਿਰ ਜ਼ਿਆਦਾ ਰੱਖਦੇ ਹਨ, ਹਰ ਵੇਲੇ ਅੰਗ ਸੰਗ ਰਹਿੰਦੇ ਹਨ, ਪਲ ਭਰ ਦੇ ਲਈ ਵੀ, ਛਿਨ ਭਰ ਦੇ ਲਈ ਵੀ ਉਹ ਮਨੁੱਖ ਨੂੰ ਇਕੱਲਾ ਨਹੀਂ ਛੱਡਦੇ। ਸੋ ਆਪਾਂ ਵੀ ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਜਪਣਾ ਹੈ, ਭਜਨ ਬੰਦਗੀ ਕਰਨੀ ਹੈ। ਪਰ ਜਿੰਨੀ ਦੇਰ ਤੱਕ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਓਨੀ ਦੇਰ ਤੱਕ ਤੁਸੀਂ ਜਦੋਂ ਵੀ ਉੱਠਦੇ ਹੋ ਉਦੋਂ ਹੀ ਉੱਠ ਕੇ ਨਾਮ ਜਪ ਲਓ, ਮਾਲਕ ਨੂੰ ਯਾਦ ਕਰ ਲਓ। ਤੁਹਾਡੇ ਤੋਂ ਉਸ ਵੇਲੇ ਵੀ ਸਮਾਂ ਜੇਕਰ ਨਹੀਂ ਕੱਢਿਆ ਗਿਆ, ਕਿਉਂਕਿ ਕਈ ਭੈਣ ਭਰਾ ਕਹਿ ਦਿੰਦੇ ਆ ਕਿ ਅਸੀਂ ਜਦੋਂ ਸਵੇਰੇ ਉੱਠਦੇ ਹਾਂ ਤਾਂ ਉੱਠਦਿਆਂ ਸਾਰ ਸਾਨੂੰ ਆਪਣੇ ਕੰਮ ਧੰਦੇ ਬਹੁਤ ਜ਼ਿਆਦਾ ਹੁੰਦੇ ਆ। ਅੰਮ੍ਰਿਤ ਵੇਲੇ ਨਾ ਉੱਠਣ ਦਾ ਕਾਰਨ ਵੀ ਆਪਣੇ ਦੁਨਿਆਵੀ ਕੰਮ ਧੰਦੇ ਹੀ ਦੱਸਦੇ ਹਨ। ਕਹਿੰਦੇ ਹਨ ਕਿ ਅਸੀਂ ਦੇਰ ਤੱਕ ਡਿਊਟੀ ਕਰਦੇ ਹਾਂ, ਕੰਮ ਕਾਰ ਕਰਦੇ ਹਾਂ, ਇਸ ਕਰਕੇ ਲੇਟ ਘਰ ਆਉਂਦੇ ਹਾਂ ਤੇ ਲੇਟ ਹੀ ਸੌਂਦੇ ਹਾਂ, ਸਾਡੇ ਤੋਂ ਸਵੇਰੇ ਜਲਦੀ ਨਹੀਂ ਉੱਠਿਆ ਜਾਂਦਾ। ਕਈ ਭੈਣ ਭਰਾ ਆਖਦੇ ਆ ਸਾਡਾ ਸਰੀਰ ਸਾਥ ਨਹੀਂ ਦਿੰਦਾ, ਸਰੀਰਕ ਦੁੱਖ ਰੋਗ ਕਾਰਨ ਅਸੀਂ ਅੰਮ੍ਰਿਤ ਵੇਲੇ ਉੱਠ ਨਹੀਂ ਪਾਉਂਦੇ। ਮਹਾਂਪੁਰਖ ਜੀ ਆਖਦੇ ਆ ਭਾਈ ਕਾਰਨ ਭਾਵੇਂ ਜਿਹੜਾ ਮਰਜ਼ੀ ਹੋਵੇ, ਜਿਸ ਵੀ ਕਾਰਨ ਕਰਕੇ ਤੁਸੀਂ ਅੰਮ੍ਰਿਤ ਵੇਲੇ ਨਹੀਂ ਉੱਠ ਪਾਉਂਦੇ, ਪਰਮਾਤਮਾ ਦਾ ਨਾਮ ਨਹੀਂ ਜਪ ਪਾਉਂਦੇ, ਕੋਈ ਗੱਲ ਨਹੀਂ, ਤੁਸੀਂ ਆਪਣੀ ਜ਼ਿੰਦਗੀ ਦਾ ਸਿਰਫ ਇੱਕ ਨਿਯਮ ਬਣਾਓ, ਇੱਕ ਨਿਯਮ ਬਣਾਓ ਕਿ ਦਿਨ ਵਿੱਚ ਕੋਈ ਵੀ ਵੇਲਾ ਆਪਣੇ ਲਈ ਸੈੱਟ ਕਰ ਲਓ ਕਿ ਇਸ ਵੇਲੇ ਦੇ ਵਿੱਚ ਮੈਂ ਉਸ ਪਰਮਾਤਮਾ ਦਾ ਨਾਮ ਜਪਣਾ ਹੈ। ਤੁਸੀਂ ਸਿਰਫ ਦਸ ਮਿੰਟ ਦੀ ਸ਼ੁਰੂਆਤ ਕਰਨੀ ਹੈ। ਇਹਨਾਂ ਦਸਾਂ ਮਿੰਟਾਂ ਨੇ ਤੁਹਾਡੀ ਜ਼ਿੰਦਗੀ ਬਦਲ ਕੇ ਰੱਖ ਦੇਣੀ ਹੈ। ਜੇ ਸਵੇਰੇ ਉੱਠਦਿਆਂ ਸਾਰ ਸਮਾਂ ਨਹੀਂ ਮਿਲਿਆ, ਕੋਈ ਗੱਲ ਨਹੀਂ, ਤੁਸੀਂ ਦੁਪਹਿਰ ਵੇਲੇ ਸਮਾਂ ਕੱਢ ਲਓ, ਦੁਪਹਿਰ ਵੇਲੇ ਸਮਾਂ ਮਿਲ ਹੀ ਜਾਂਦਾ ਹੈ। ਜੇ ਡਿਊਟੀ ਕਰਦੇ ਹੋ, ਕੋਈ ਵੀ ਕੰਮ ਧੰਦਾ ਕਰਦੇ ਹੋ, ਦੁਪਹਿਰ ਵੇਲੇ ਆਰਾਮ ਕਰਨ ਨੂੰ ਅੱਧਾ ਘੰਟਾ ਮਿਲਦਾ ਹੈ, ਖਾਣਾ ਖਾਣ ਲਈ ਅੱਧਾ ਘੰਟਾ ਮਿਲਦਾ ਹੈ। ਉਹ ਖਾਣਾ ਖਾਣ ਤੋਂ ਪਹਿਲਾਂ ਮਾਲਕ ਦਾ ਸ਼ੁਕਰਾਨਾ ਕਰੋ, ਨਾਮ ਜਪੋ। ਪੰਜ ਦਸ ਮਿੰਟ ਵੀ ਤੁਹਾਨੂੰ ਐਕਸਟਰਾ ਮਿਲੇ ਹਨ ਤਾਂ ਉਹਨਾਂ ਨੂੰ ਵੀ ਗੁਰੂ ਚਰਨਾਂ ਵਿੱਚ ਭੇਂਟ ਕਰਿਆ ਕਰੋ। ਦੁਪਹਿਰ ਵੇਲੇ ਹੀ ਤੁਸੀਂ ਮੂਲ ਮੰਤਰ ਦਾ ਜਾਪ ਕਰ ਲਿਆ ਕਰੋ, ਕਿਉਂਕਿ ਮੂਲ ਮੰਤਰ ਦਾ ਜਾਪ ਕਰਨ ਦੇ ਨਾਲ ਹੀ ਸਾਡੇ ਸਮੇਂ ਦੀ ਕੋਈ ਪਾਬੰਦੀ ਤਾਂ ਨਹੀਂ। ਵੈਸੇ ਤਾਂ ਗੁਰਬਾਣੀ ਦਾ ਕੋਈ ਵੀ ਪਾਠ ਆਪਾਂ ਕਿਸੇ ਵੇਲੇ ਵੀ ਕਰ ਸਕਦੇ ਹਾਂ, ਜਦੋਂ ਵੀ ਤੁਹਾਡਾ ਪਾਠ ਕਰਨ ਨੂੰ ਦਿਲ ਕਰੇ, ਨਾਮ ਜਪਣ ਨੂੰ ਦਿਲ ਕਰੇ, ਜਦੋਂ ਵੀ ਤੁਹਾਨੂੰ ਸਮਾਂ ਮਿਲੇ, ਨਾਲ ਦੀ ਨਾਲ ਉਹ ਸਮਾਂ ਕੱਢ ਕੇ ਗੁਰੂ ਚਰਨਾਂ ਦੇ ਵਿੱਚ ਭੇਂਟ ਕਰ ਦਿਆ ਕਰੋ, ਨਾਮ ਜਪਣਾ ਸ਼ੁਰੂ ਕਰ ਦਿਆ ਕਰੋ। ਮੂਲ ਮੰਤਰ ਦਾ ਜਾਪ ਤਾਂ ਸਭ ਤੋਂ ਸੌਖਾ ਹੈ, ਬਹੁਤ ਛੇਤੀ ਕੰਮ ਸ਼ੁਰੂ ਹੋ ਜਾਂਦਾ ਹੈ। ਬਜ਼ੁਰਗ ਇਹਨੂੰ ਪਹਿਲੀ ਪੌੜੀ ਦਾ ਪਾਠ ਵੀ ਆਖਦੇ ਹਨ। ਆਪਾਂ ਜਦੋਂ ਜਪਜੀ ਸਾਹਿਬ ਦੀ ਬਾਣੀ ਦਾ ਪਾਠ ਕਰਦੇ ਹਾਂ ਤਾਂ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਵੀ ਸੱਚ ਤੱਕ ਇੰਨਾ ਤੁਸੀਂ ਕੰਠ ਕਰ ਲਓ, ਇਹੀ ਮੂਲ ਮੰਤਰ ਦਾ ਜਾਪ ਹੈ। ਤੇ ਬਸ ਕੰਮਕਾਰ ਕਰਦਿਆਂ ਹੋਇਆਂ, ਤੁਰਦਿਆਂ ਫਿਰਦਿਆਂ, ਉੱਠਦਿਆਂ ਬਹਿੰਦਿਆਂ ਇਸ ਸ਼ਬਦ ਦਾ ਜਾਪ ਜੇਕਰ ਮਨ ਵਿੱਚ ਚੱਲਦਾ ਰਹੇ। ਜੇ ਇਹ ਸ਼ਬਦ ਤੁਹਾਨੂੰ ਔਖਾ ਲੱਗਦਾ ਹੈ ਤਾਂ ਵਾਹਿਗੁਰੂ ਜੀ ਦਾ ਸ਼ਬਦ ਜਾਪ ਕਰਨਾ ਸਿੱਖ ਲਓ। ਭਾਵ ਕਿ ਭਾਵੇਂ ਸਿਰਫ ਵਾਹਿਗੁਰੂ ਜੀ ਕਹਿਣਾ ਹੀ ਕੋਈ ਔਖਾ ਕੰਮ ਤਾਂ ਨਹੀਂ। ਵਾਹਿਗੁਰੂ ਵਾਹਿਗੁਰੂ ਕਰਦਿਆਂ ਆਪਾਂ ਆਪਣੇ ਕੰਮ ਧੰਦੇ ਕਰ ਸਕਦੇ ਹਾਂ, ਫਿਰ ਕੀਤੇ ਹੋਏ ਹਰ ਕੰਮ ਦੇ ਵਿੱਚ ਬਰਕਤ ਪੈ ਜਾਵੇਗੀ। ਹਰ ਕੰਮ ਕਰਨਾ ਓਨਾ ਹੀ ਸੌਖਾ ਹੋ ਜਾਂਦਾ ਹੈ। ਤੇ ਬਾਕੀ ਦੁਪਹਿਰ ਵੇਲੇ ਪੰਜ ਦਸ ਮਿੰਟ ਜ਼ਰੂਰ ਕੱਢੋ, ਬੈਠ ਕੇ ਮੂਲ ਮੰਤਰ ਦਾ ਜਾਪ ਕਰੋ। ਇਹ ਪੰਜ ਦਸ ਮਿੰਟ ਇੰਜ ਮੂਲ ਮੰਤਰ ਦਾ ਜਾਪ ਕਰਨਾ ਕਿ ਜਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਸਾਹਮਣੇ ਬੈਠੇ ਹੋਣ। ਗੁਰੂ ਨਾਨਕ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਸ਼ਬਦ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਸੱਚ ਕਰਕੇ ਜਾਣਿਓ, ਜਦੋਂ ਮੂਲ ਮੰਤਰ ਦਾ ਜਾਪ ਕਰਦੇ ਹਾਂ, ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦੇ ਹਾਂ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਸਾਡੇ ਕੋਲ ਹੀ ਹੁੰਦੇ ਹਨ, ਕਿਉਂਕਿ ਮੂਲ ਮੰਤਰ ਜੀ ਦਾ ਜਾਪ, ਜਪਜੀ ਸਾਹਿਬ ਦੀ ਬਾਣੀ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਜੀ ਆਪ ਹਨ। ਸਾਧ ਸੰਗਤ ਜੀ, ਜਦੋਂ ਇਹ ਪਾਠ ਅਸੀਂ ਕਰਦੇ ਹਾਂ ਤਾਂ ਦਸਾਂ ਹੀ ਗੁਰੂ ਸਾਹਿਬਾਨਾਂ ਦਾ, ਸ਼ਹੀਦ ਸਿੰਘਾਂ ਦਾ ਪਹਿਰਾ ਸਾਡੇ ਆਸ-ਪਾਸ ਲੱਗ ਜਾਂਦਾ ਹੈ। ਸੋ ਜਦੋਂ ਵੀ ਸਮਾਂ ਮਿਲੇ ਜਪਜੀ ਸਾਹਿਬ ਦੀ ਬਾਣੀ ਦਾ ਪਾਠ ਜ਼ਰੂਰ ਕਰਿਆ ਕਰੋ। ਜੇ ਪੂਰਾ ਪਾਠ ਨਹੀਂ ਕਰ ਸਕਦੇ, ਪਹਿਲੀ ਪੌੜੀ ਦਾ ਹੀ ਪਾਠ ਕਰ ਲਿਆ ਕਰੋ, ਮੂਲ ਮੰਤਰ ਦਾ ਜਾਪ ਕਰ ਲਿਆ ਕਰੋ। ਸਾਧ ਸੰਗਤ ਜੀ, ਤੁਸੀਂ ਹੈਰਾਨ ਹੋ ਜਾਓਗੇ ਕਿ ਤੁਸੀਂ ਦੁਪਹਿਰ ਵੇਲੇ ਜਦੋਂ ਨਾਮ ਜਪਣਾ ਸ਼ੁਰੂ ਕਰੋਗੇ ਤਾਂ ਇਹ ਦੁਪਹਿਰ ਵੇਲੇ ਜਪੇ ਹੋਏ ਨਾਮ ਦਾ ਹੀ ਅਸਰ ਸਿੱਧਾ ਅੰਮ੍ਰਿਤ ਵੇਲੇ ਤੇ ਪੈਣਾ ਸ਼ੁਰੂ ਹੋ ਜਾਵੇਗਾ। ਜਿਹੜੇ ਭੈਣ ਭਰਾ ਆਖ ਦਿੰਦੇ ਆ ਨਾ ਜੀ ਅਸੀਂ ਬਹੁਤ ਕੋਸ਼ਿਸ਼ਾਂ ਕਰਦੇ ਹਾਂ, ਸਾਡੇ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਤੁਸੀਂ ਇੱਕ ਵਾਰ ਦਿਨ ਦੇ ਵਿੱਚ ਕੋਈ ਸਮਾਂ ਸੈੱਟ ਕਰ ਲਓ, ਦੁਪਹਿਰ ਵੇਲੇ ਭਾਵੇਂ ਜਪ ਲਓ, ਸ਼ਾਮ ਵੇਲੇ ਜਪ ਲਓ, ਰਾਤ ਨੂੰ ਸੌਣ ਤੋਂ ਪਹਿਲਾਂ ਹੀ ਮੂਲ ਮੰਤਰ ਦਾ ਜਾਪ ਕਰ ਲਓ, ਅੰਮ੍ਰਿਤ ਵੇਲੇ ਉੱਠਣਾ ਆਸਾਨ ਹੋ ਜਾਵੇਗਾ। ਅਲਾਰਮ ਦੀ ਘੰਟੀ ਵੱਜਣ ਤੋਂ ਪਹਿਲਾਂ ਤੁਹਾਨੂੰ ਜਾਗ ਆ ਜਾਵੇਗੀ। ਸਾਧ ਸੰਗਤ ਜੀ, ਜਦੋਂ ਅਸੀਂ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਨਾਮ ਜਪਣਾ ਸ਼ੁਰੂ ਕਰਦੇ ਹਾਂ ਤਾਂ ਸਮਝੋ ਸਾਡਾ ਪਹਿਲਾ ਕਦਮ ਅਸੀਂ ਆਪਣੇ ਗੁਰੂ ਵੱਲ ਪੁੱਟ ਲੈਂਦੇ ਹਾਂ। ਸੋ ਬਸ ਲੋੜ ਸਿਰਫ ਇੱਕ ਕਦਮ ਚੁੱਕਣ ਦੀ ਹੈ, ਬਾਕੀ ਦੇ ਲੱਖਾਂ ਕਰੋੜਾਂ ਕਦਮ ਚੱਲ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਡੀ ਬਾਂਹ ਆਪ ਫੜ ਲੈਣਗੇ। ਸੋ ਹਰ ਰੋਜ਼ ਅੰਮ੍ਰਿਤ ਵੇਲੇ ਉੱਠਣ ਦੀ ਕੋਸ਼ਿਸ਼ ਕਰਨੀ ਹੈ, ਉੱਠ ਕੇ ਨਾਮ ਜਪਣਾ ਹੈ। ਜਿੰਨੀ ਦੇਰ ਤੱਕ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਓਨੀ ਦੇਰ ਤੱਕ ਤੁਸੀਂ ਦੁਪਹਿਰ ਵੇਲੇ ਪੰਜ ਦਸ ਮਿੰਟ ਆਪਣੀ ਜ਼ਿੰਦਗੀ ਦੇ ਲਈ, ਆਪਣੀਆਂ ਖੁਸ਼ੀਆਂ ਤੇ ਬਰਕਤਾਂ ਦੇ ਲਈ, ਆਪਣੇ ਪਰਿਵਾਰ ਦੀਆਂ ਖੁਸ਼ੀਆਂ ਦੇ ਲਈ ਕੱਢ ਲੈਣੇ ਹਨ। ਤਾਂ ਵੇਖਿਓ ਪਰਮਾਤਮਾ ਜੀ ਦੀ ਕਿਰਪਾ ਹੁੰਦਿਆਂ ਫਿਰ ਦੇਰ ਨਹੀਂ ਲੱਗਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।